ਹਾਂਜੀ, ਮਾਈਕ ਨੇੜੇ ਕਰੋ ਤੇ ਨਾਲੇ ਦੱਸੋ ਪਿੰਡ ਆਪਦਾ ਤੇ ਆਪਦਾ ਨਾਮ ਵੀ ਦੱਸੋ।
ਹਾਂਜੀ, ਉਹ ਆਪਣੇ ਕੁੱਕੜ ਦਾ ਫੜਿਆ ਸੀ, ਮਰਿਆ ਹੋਇਆ ਘਾਹ ਵਿੱਚ ਸਾਰਾ, ਤੇ ਖੰਭ ਦਿਖਣ ਲੱਗੇ ਸੀ ਇੰਨੇ ਇੰਨੇ। ਤੇ ਮੈਂ ਪ੍ਰਾਰਥਨਾ ਕਰੀ, ਮੈਂ ਕਿਹਾ ਪ੍ਰਭੂ ਤੇਰੇ ਨਾਮ ਤੇ ਪ੍ਰਾਰਥਨਾ ਕੀਤੀ, ਮੈਂ ਕਿਹਾ ਅੱਗ ਲੱਗ ਗਈ, ਜਿਹਨੇ ਵੀ ਯਿਸੂ ਦੇ ਨਾਮ ਤੇ ਜਿਹਨੇ ਟੋਣਾ ਸਾਡੇ ਤੇ ਕੀਤਾ ਹੈ, ਸਾਡੇ ਘਰ ਬਰਕਤ ਹੋ ਜਾਏ, ਕੁਛ ਨਾ ਹੋਵੇ ਸਾਡੇ ਜੀਆਂ ਨੂੰ।
ਹਾਂਜੀ। ਹਾਂਜੀ।
ਕੋਈ ਤਰ੍ਹਾਂ ਦੀ ਮਾਲਕ ਨੇ ਸਾਡੇ ਤੇ ਕਿਰਪਾ ਕੀਤੀ, ਕੁਛ ਨਹੀਂ ਹੋਇਆ ਮਾਲਕ ਦੀ ਕਿਰਪਾ ਨਾਲ।
ਹਾਂਜੀ।
ਸਹੀ ਸਲਾਮਤ ਆਏ ਹਾਂ, ਅੱਜ ਗਵਾਹੀ ਹੈ ਮੇਰੀ।
ਅੱਛਾ। ਇਹ ਇਹਨਾਂ ਦਾ ਇਹ ਇੱਥੋਂ ਟਿੱਬੇ ਵਾਲੇ ਤੋਂ ਹੀ ਨੇ। ਅੱਗੇ ਵੀ ਪਰਮੇਸ਼ਰ ਨੇ ਇਹਦੇ ਤੇ ਹੋ ਗਏ ਨੇ ਛੇ ਸੱਤ ਸਾਲ, ਪਰਮੇਸ਼ਰ ਨੇ ਵੱਡੀ ਕਿਰਪਾ ਕੀਤੀ। ਇਹਦੇ ਗਲੇ ਦੇ ਵਿੱਚ ਰਸੌਲੀ ਸੀਗੀ। ਉਦੋਂ ਆਪਾਂ ਲੁਧਿਆਣੇ ਜਾਂਦੇ ਸੀਗੇ ਬੰਦਗੀ ਤੇ, ਤੇ ਆਪਰੇਸ਼ਨ ਕਰਾਉਣ ਲਈ ਜਾਣਾ ਸੀ ਇਹਨੇ, ਤੇ ਦੁਕਾਨ ਤੇ ਆਈ ਤੇ ਕਹਿਣ ਲੱਗੀ, ਅੰਕਲ ਜੀ, ਸਵੇਰੇ ਮੈਂ ਆਪਰੇਸ਼ਨ ਕਰਵਾਉਣ ਜਾਣਾ ਹੈ ਤੇ ਨਾਲੇ ਆਪਦੇ ਪੇਕਿਆਂ ਨੂੰ ਫੋਨ ਕਰਨਾ ਹੈ ਵੀ ਸਵੇਰੇ ਇੰਨੇ ਵਜੇ ਜਾਣਾ ਹੈ ਤੇ ਤੁਸੀਂ ਮਤਲਬ ਟਾਈਮ ਨਾਲ ਪਹੁੰਚਿਆ ਜੇ। ਤੇ ਅਸੀਂ ਦੋਵੇਂ ਅਚਾਨਕ ਦੁਕਾਨ 'ਚ ਖੜੇ ਸੀਗੇ, ਇਹਨਾਂ ਦਾ ਡੈਡੀ ਦੀਪਕ ਦਾ, ਤੇ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਹਨੂੰ ਮੰਨਦੇ ਆਂ? ਆਂਦੀ ਯਿਸੂ ਮਸੀਹ ਨੂੰ ਮੰਨਦੇ ਆਂ। ਤੇ ਮੈਂ ਕਿਹਾ ਯਿਸੂ ਮਸੀਹ ਨੂੰ ਮੰਨਦੇ ਜੇ ਤੇ ਫਿਰ ਖੁਦਾ ਕਿਰਪਾ ਕਰਨ ਵਾਲਾ ਹੈ। ਆਂਦੀ ਨਹੀਂ, ਬਹੁਤ ਪ੍ਰਾਰਥਨਾ ਕਰਵਾਈ ਪਰ ਆਪਰੇਸ਼ਨ ਤਾਂ ਹੁਣ ਕਰਾਉਣਾ ਹੀ ਪੈਣਾ ਹੈ। ਅਸੀਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਆਪਰੇਸ਼ਨ ਤੂੰ ਕਰਾ ਲਿਆ ਜੇ, ਪਰ ਇਹ ਕਰਿਆ ਜੇ ਸ਼ਾਮ ਨੂੰ ਅਸੀਂ ਪ੍ਰਾਰਥਨਾ ਕਰੀਦਾ ਤੇ ਆਪਣੇ ਘਰ ਆਇਆ ਜੇ, ਪ੍ਰਾਰਥਨਾ ਕਰਾਂਗੇ ਤੇ ਪ੍ਰਭੂ ਤੁਹਾਨੂੰ ਠੀਕ ਕਰੇਗਾ। ਆਂਦੀ ਚਲੋ ਠੀਕ ਹੈ। ਆਵਦੇ ਪੇਕਿਆਂ ਨਾਲ ਗੱਲਬਾਤ ਕਰਕੇ ਚਲੀ ਗਈ ਵੀ ਸਵੇਰੇ ਆ ਜਾਇਆ ਜੇ। ਜਦੋਂ ਘਰੇ ਗਈ ਤੇ ਨੌਂ ਵਜੇ ਸਾਡੇ ਕੋਲ ਆ ਗਈ, ਪ੍ਰਾਰਥਨਾ ਕੀਤੀ। ਇਸ ਤਰ੍ਹਾਂ ਮੈਂ ਦਰੀ ਵੱਡੀ ਸੱਟੀ ਤੇ ਬੈਠੇ ਸੀ, ਪ੍ਰਾਰਥਨਾ ਕਰਨ ਲੱਗੇ, ਤਿੰਨੇ ਹੀ ਅਸੀਂ ਬੈਠੇ ਸੀਗੇ। ਪ੍ਰਾਰਥਨਾ ਕੀਤੀ ਨੂੰ ਉੱਪਰ ਛਾਲ ਆਈ ਤੇ ਜਿੰਨੀ ਰਸੌਲੀ ਸੀ ਫਿਸ ਕੇ ਬਾਹਰ ਹੋ ਗਈ। ਜਦੋਂ ਸਾਰੀ ਅਹ, ਕੰਬਲ ਮੈਂ ਤਾਂ ਉੱਠ ਗਿਆ, ਆਂਦੀ ਮੈਂ ਧੋਣੀ। ਮੈਂ ਕੋਈ ਗੱਲ ਨਹੀਂ, ਮੈਂ ਧੋ ਦਿਆਂਦੀ, ਕੋਈ ਗੱਲ ਨਹੀਂ, ਤੁਸੀਂ ਆਰਾਮ ਕਰੋ। ਜਦੋਂ ਘਰੇ ਚਲੇ ਗਏ, ਸਵੇਰ ਨੂੰ ਬਿਲਕੁਲ ਸਹੀ ਤੇ ਆਪਰੇਸ਼ਨ ਕਰਾਉਣ ਦੀ ਲੋੜ ਹੀ ਨਾ ਪਈ ਤੇ ਇਹਨੇ ਸਾਨੂੰ ਦੱਸਿਆ ਵੀ ਨਾ। ਜਦੋਂ ਚੌਥੇ ਪੰਜਵੇਂ ਦਿਨ ਪਿੱਛੋਂ ਲੰਘੀ ਤੇ ਇਹਦੇ ਅੰਕਲ ਨੇ ਆਵਾਜ਼ ਮਾਰੀ, ਆਂਦੀ ਗੁੱਡੋ, ਤੁਸੀਂ ਆਪਰੇਸ਼ਨ ਕਰਾਉਣ ਜਾਣਾ ਸੀਗਾ ਤੇ ਕੀ ਗੱਲ ਹੈ, ਤੁਸੀਂ ਘਰੇ ਹੈਗੇ ਜੇ, ਬਾਅਦ ਠੀਕ ਹੋ ਗਏ ਜੀ? ਆਂਦੀ ਅੰਕਲ, ਮੈਂ ਤਾਂ ਉਦੋਂ ਹੀ ਠੀਕ ਹੋ ਗਈ ਸੀ ਜਦੋਂ ਤੁਹਾਡੇ ਕੋਲ ਪ੍ਰਾਰਥਨਾ ਹੋਈ, ਉਦੋਂ ਵੀ ਬਿਹਤਰ ਸੀ। ਕਹਿੰਦੇ ਉਦੋਂ ਦੀ ਠੀਕ ਆ। ਇਸ ਤਰ੍ਹਾਂ ਦੇ ਉਸ ਤੋਂ ਬਾਅਦ ਇਹਨਾਂ ਦੇ ਬੜੇ ਪਰਮੇਸ਼ਰ ਨੇ ਕੰਮ ਕੀਤੇ ਨੇ।
ਬੜੇ ਕੰਮ ਕੀਤੇ।
ਜਿਹੜਾ ਅੱਜ ਦੱਸਣ ਲੱਗੇ ਨੇ, ਖੁਦਾ ਕਿਰਪਾ ਕਰੇ, ਕਿਉਂਕਿ
ਕੁੱਕੜ ਮੱਤਾਂ ਨੇ ਨਾ, ਉਹਦੇ ਕਰਕੇ ਸਾਡੇ ਘਰੇ ਥੋੜੀ ਪ੍ਰੋਬਲਮ ਆ ਗਈ। ਉਹ ਮੈਂ ਪ੍ਰਾਰਥਨਾ ਕੀਤੀ, ਯਿਸੂ ਨੇ ਵਧੀਆ ਕਰ ਦਿੱਤਾ ਸਾਰੇ ਜੀਆਂ ਨੂੰ, ਖੈਰ ਸੁੱਖ ਵਧੀਆ।
ਹਾਂਜੀ, ਇਕੱਲੇ ਮੰਨਦੇ ਨੇ ਪਰਿਵਾਰ ਦੇ ਵਿੱਚੋਂ, ਦੂਜਾ ਪਰਿਵਾਰ ਇਹਨਾਂ ਨੂੰ ਸਾਥ ਨਹੀਂ ਦਿੰਦਾ। ਤੇ ਕਦੇ ਹੀ ਵਿਚਾਰੇ ਆਂਦੇ ਇਹ ਕਦੇ ਹੀ ਨੇ, ਕੋਈ ਛੇ ਮਹੀਨਿਆਂ ਬਾਅਦ ਜਾਂ ਦੋ ਮਹੀਨਿਆਂ ਬਾਅਦ। ਚਲੋ ਖੁਦਾ ਬਹੁਤ ਸੁਣਦਾ ਪਿਆ, ਏਦਾਂ ਤੇ ਕਿਰਪਾ ਕੀਤੀ। ਹਾਲੇਲੂਇਆ।